Jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਹਰਦੀਪ ਸਿੰਘ। ਸ਼ੁਰੂਆਤ ਕਰਦੇ ਹਾਂ ਅੱਜ ਦੀ ਮੁੱਖ ਖਬਰ ਦੇ ਨਾਲ। ਰਾਮਪੁਰਾ ਫੂਲ 'ਚ ਅਰਦਾਸ ਦੀ ਹੋਈ ਨਕਲ ਦੇ ਮਾਮਲੇ 'ਚ Sarbat Khalsa ਨੇ ਆਪਣਾ ਫੈਸਲਾ ਸੁਣਾਉਂਦੇ ਹੋਏ ਘਟਨਾ ਸਥਲ ਤੇ ਮੌਜੂਦ ਸਿੱਖ ਆਗੂਆਂ ਨੂੰ ਪੰਥ 'ਚੋਂ ਖਾਰਜ ਕਰ ਦਿੱਤਾ ਹੈ। ਇਹਨਾਂ ਨੇਤਾਵਾਂ 'ਚ ਅਕਾਲੀ ਦਲ ਦੇ ਮੰਤਰੀ Sikander Singh Maluka ਸਮੇਤ ਸ਼੍ਰੋਮਣੀ ਕਮੇਟੀ ਮੈਂਬਰ ਮੇਜਰ ਸਿੰਘ, ਸਤਨਾਮ ਸਿੰਘ ਅਤੇ ਭਾਈ ਰੂਪਾ ਦੇ ਨਾਮ ਸ਼ਾਮਿਲ ਨੇ।
ਜਾਂਚ ਕਮੇਟੀ ਵੱਲੋਂ ਇਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹਨਾਂ ਤਿੰਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ। ਅੱਜ ਇਹਨਾਂ ਉੱਪਰ ਗੁਰਮਤਿ ਦੀ ਰੋਸ਼ਨੀ ਵਿੱਚ ਕਾਰਵਾਈ ਕਰਦਿਆਂ Sikander Singh Maluka, ਸਤਨਾਮ ਸਿੰਘ ਭਾਈ ਰੂਪਾ ਅਤੇ ਮੇਜਰ ਸਿੰਘ ਨੂੰ ਸਿੱਖ ਪੰਥ ਵਿੱਚੋਂ ਖਾਰਜ ਕੀਤਾ ਜਾਂਦਾ ਹੈ।
Sarbat Khalsa ਵੱਲੋਂ ਨੀਲਧਾਰੀ ਸੰਪਰਦਾ ਦੇ ਬਾਬਾ ਸਤਨਾਮ ਸਿੰਘ ਨੂੰ ਗੁਰਸਿੱਖ ਇਤਿਹਾਸ ਸੰਬੰਧੀ ਕੀਤੀਆਂ ਟਿੱਪਣੀਆਂ ਦੇ ਚਲਦੇ ਪੰਥ 'ਚੋਂ ਛੇਕਿਆ ਗਿਆ ਹੈ। ਇਸ ਤੋਂ ਇਲਾਵਾ ਵੋਟਾਂ ਦੌਰਾਨ ਸਿਰਸਾ ਸਾਧ ਦੇ ਡੇਰੇ ਤੇ ਗਏ ਸਿੱਖ ਲੀਡਰਾਂ ਖਿਲਾਫ ਕਾਰਵਾਈ ਲਈ Sarbat Khalsa ਵੱਲੋਂ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਹੈ, ਜੋ 7 ਦਿਨਾਂ ਅੰਦਰ ਆਪਣੀ ਰਿਪੋਰਟ ਜਥੇਦਾਰਾਂ ਨੂੰ ਸੌਂਪੇਗੀ। Amritsar Police ਨੂੰ ਉਸ ਸਮੇਂ ਭਾਜੜ ਪੈ ਗਈ ਜਦੋਂ 100 ਨੰਬਰ ਤੇ ਕਾਲ ਕਰਕੇ ਕਿਸੇ ਨੇ Amritsar ਰੇਲਵੇ ਸਟੇਸ਼ਨ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦੇ ਦਿੱਤੀ। Police ਨੇ ਫੁਰਤੀ ਵਰਤਦੇ ਹੋਏ ਮਾਮਲੇ ਦੀ ਤਫਤੀਸ਼ ਕੀਤੀ ਹੈ ਤੇ ਸਟੇਸ਼ਨ ਦੀ ਚੈਕਿੰਗ ਕਰਵਾਈ। ਮਾਮਲੇ ਦੀ ਤਫਤੀਸ਼ ਦੌਰਾਨ Police ਨੇ ਮੁਲਜ਼ਮ ਦੀ ਪਹਿਚਾਣ ਕਰ ਲਈ ਹੈ ਅਤੇ ਦੱਸਿਆ ਕਿ ਇਹ ਝੂਠੀ ਖਬਰ ਸੀ।
ਇਹ Police ਫੋਰਸ ਦੇ ਵਿੱਚ ਘਬਰਾਹਟ ਪੈਦਾ ਕਰਨ ਲਈ ਕਿਸੇ ਨੇ ਫੇਕ ਇਨਫੋਰਮੇਸ਼ਨ ਜਿਹੜੀ ਸਾਡੇ dial 100 police control room commissioner Amritsar, ਉੱਥੇ ਇਹਨੇ ਡਾਇਲ 100 ਤੇ ਇਨਫੋਰਮੇਸ਼ਨ ਪਰਸੋਂ ਰਾਤ ਨੂੰ ਦਿੱਤੀ ਸੀ ਔਰ we have identified the person, suspect ਨੂੰ ਅਸੀਂ identify ਕਰ ਲਿਆ ਹੈਗਾ ਤੇ ਅਸੀਂ ਕ੍ਰਿਮੀਨਲ ਅਪਰਾਧਿਕ Case ਉਹਦੇ ਖਿਲਾਫ ਦਰਜ ਕੀਤਾ ਹੈਗਾ। ਇਨਵੈਸਟੀਗੇਸ਼ਨ ਜਾਰੀ ਹੈ ਔਰ ਇਹ ਮਹਿਜ਼ ਇੱਕ ਝੂਠੀ ਇਤਲਾਹ ਸੀਗੀ ਜਿਹੜੀ ਇਹਨਾਂ ਨੇ Police ਨੂੰ ਇਨਫੋਰਮ ਕੀਤਾ ਹੈ।
ਧਮਕੀ ਦੇਣ ਵਾਲਾ ਮੁਲਜ਼ਮ ਹਾਲੇ Police ਦੀ ਪਹੁੰਚ ਤੋਂ ਬਾਹਰ ਹੈ। Police ਮੁਤਾਬਕ ਮੁਲਜ਼ਮ ਨੂੰ ਜਲਦੀ ਫੜ ਲਿਆ ਜਾਵੇਗਾ ਤੇ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ ਆਖਰ ਉਸਨੇ ਇਹ ਧਮਕੀ ਕਿਉਂ ਦਿੱਤੀ। ਕਾਂਗਰਸ ਦੇ ਸਾਬਕਾ ਨੇਤਾ ਮਨਦੀਪ ਸਿੰਘ ਮੰਨਾ ਨੇ Amritsar ਦੇ ਵਿਕਾਸ ਕਾਰਜਾਂ ਦੌਰਾਨ ਹੋਏ ਘਪਲੇ ਦੇ ਸਬੰਧ 'ਚ ਬਣਾਈ ਗਈ ਜਾਂਚ ਕਮੇਟੀ ਤੇ ਸਵਾਲ ਖੜ੍ਹੇ ਕਰ ਦਿੱਤੇ ਨੇ। ਮਨਦੀਪ ਸਿੰਘ ਮੰਨਾ ਨੇ ਇਹ ਦੋਸ਼ ਲਗਾਏ ਨੇ ਕਿ ਇਹ ਜਾਂਚ ਕਮੇਟੀ ਕੈਬਨਿਟ ਮੰਤਰੀ ਅਨਿਲ ਜੋਸ਼ੀ ਦੀ ਮਦਦ ਕਰਨ ਲਈ ਬਣਾਈ ਗਈ ਹੈ। ਮਨਦੀਪ ਸਿੰਘ ਮੰਨਾ ਨੇ ਜਾਂਚ ਕਮੇਟੀ ਤੇ ਪੱਖਪਾਤ ਕਰਨ ਦੇ ਦੋਸ਼ ਲਗਾਏ ਨੇ। ਇਸ ਸੰਬੰਧ 'ਚ ਮੰਨਾ ਨੇ ਮੁੱਖ ਮੰਤਰੀ ਦੇ ਤਕਨੀਕੀ ਸਲਾਹਕਾਰ ਨੂੰ ਮੰਗ ਪੱਤਰ ਵੀ ਸੌਂਪਿਆ ਹੈ।
ਕਿਸੇ ਦੀ ਬਿਨਾਂ ਕੰਪਲੇਂਟ ਤੋਂ ਇੱਕ ਜਾਂਚ ਕਮੇਟੀ ਬਣਾਈ ਹੈ ਸੜਕਾਂ ਦੀ ਜਾਂਚ ਕਰਨ ਲਈ। ਇਹ ਸਿਰਫ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਜਿਨ੍ਹਾਂ ਮੰਤਰੀ ਨੂੰ ਇਲੈਕਸ਼ਨ ਦੇ ਵਿੱਚ ਚੰਦਾ ਨਹੀਂ ਦਿੱਤਾ, ਜਦਕਿ ਆਲਰੇਡੀ ਟਰਸਟ ਦੇ ਖਿਲਾਫ, ਕਾਰਪੋਰੇਸ਼ਨ ਲੋਕਲ ਬਾਡੀ ਮਹਿਕਮੇ ਦੇ ਖਿਲਾਫ ਇੰਨੀਆਂ ਜ਼ਿਆਦਾ ਸ਼ਿਕਾਇਤਾਂ ਸੀਗੀਆਂ। ਮੰਤਰੀ ਆਪ ਕੌਣ ਹੁੰਦਾ ਇਹਦੀ ਜਾਂਚ ਕਰਨ ਵਾਲਾ? ਦੁੱਧ ਦੀ ਰਾਖੀ ਬਿੱਲੀ ਨੂੰ ਬਿਠਾ ਦਿੱਤਾ ਗਿਆ। ਇਹ ਫੇਕ ਜਾਂਚ ਹੈ ਔਰ ਜਿਹੜੇ ਮੁੱਦੇ ਉਠਾਏ ਗਏ ਸੀਗੇ, 50-50 ਹਜ਼ਾਰ ਦੀਆਂ 1.25 ਕਰੋੜ ਦੀਆਂ ਫਾਈਲਾਂ ਜਿਹੜੀਆਂ ਪਾਸ ਕੀਤੀਆਂ ਗਈਆਂ ਨੇ, ਉਹ ਪੱਕੀਆਂ ਸੜਕਾਂ ਦੇ ਉੱਤੇ ਮਿੱਟੀ ਪਾ ਕੇ ਸ਼ੋਅ ਕੀਤੀ ਗਈ ਹੈ, ਉਹਦੀ ਜਾਂਚ ਹੋਣੀ ਚਾਹੀਦੀ ਹੈ। ਮੰਤਰੀ ਦੇ ਭਰਾ ਨੇ ਠੇਕਿਆਂ ਦਾ ਪੂਲ ਕਰਕੇ ਬੋਲੀ ਕੰਪਨੀ ਬਾਗ ਦੇ ਵਿੱਚ ਕਰਾਈ ਸੀ ਔਰ ਅਸੀਂ ਉਹ ਨਾਂ ਦਿੱਤੇ ਸੀ, ਫਲਾਣੇ ਫਲਾਣੇ ਬੰਦੇ ਨੂੰ ਠੇਕੇ ਮਿਲਣੇ ਨੇ, ਔਰ ਉਹਨਾਂ ਨੂੰ ਮਿਲੇ। ਜਾਂਚ ਤੇ ਉਹਦੀ ਹੋਣੀ ਚਾਹੀਦੀ ਹੈ।
ਉਧਰ ਮੁੱਖ ਮੰਤਰੀ ਦੇ ਤਕਨੀਕੀ ਸਲਾਹਕਾਰ ਦਾ ਕਹਿਣਾ ਹੈ ਕਿ ਇਹ ਉਹਨਾਂ ਦੇ ਵਿਭਾਗ ਦਾ ਮਾਮਲਾ ਨਹੀਂ ਹੈ ਤੇ ਇਸ ਰਿਪੋਰਟ ਨੂੰ ਅੱਗੇ ਸੰਬੰਧਿਤ ਵਿਭਾਗ ਕੋਲ ਭੇਜ ਦਿੱਤਾ ਜਾਵੇਗਾ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ ਮਨਦੀਪ ਸਿੰਘ ਮੰਨਾ ਸਰਕਾਰ ਖਿਲਾਫ ਕਈ ਮੁੱਦੇ ਚੱਕ ਚੁੱਕੇ ਨੇ। Amritsar ਦੇ ਮਜੀਠਾ ਹਲਕੇ 'ਚ ਲੁੱਟ ਦੇ ਇਰਾਦੇ ਨਾਲ Petrol Pump ਦੇ ਇੱਕ ਕਰਮਚਾਰੀ ਨੂੰ ਗੋਲੀ ਮਾਰ ਕੇ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੰਪ ਮੈਨੇਜਰ ਨੇ ਦੱਸਿਆ ਕਿ ਉਕਤ ਦੋਸ਼ੀ 100 ਰੁਪਏ ਦਾ ਤੇਲ ਪਵਾਉਣ ਮਗਰੋਂ ਕਰਮਚਾਰੀ ਨਾਲ ਹੱਥੋਂ-ਪਾਈ ਹੋ ਗਿਆ ਤੇ ਬਾਅਦ ਵਿੱਚ ਦੋਨਾਂ ਚੋਂ ਇੱਕ ਦੋਸ਼ੀ ਨੇ ਪਿਸਤੌਲ ਕੱਢ ਕੇ ਗੋਲੀ ਚਲਾ ਦਿੱਤੀ, ਜਿਸ ਨਾਲ ਕਰਮਚਾਰੀ ਦੀ ਮੌਤ ਹੋ ਗਈ। ਉਧਰ Police ਨੇ ਮਾਮਲਾ ਦਰਜ ਕਰਕੇ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਬਣਦੀ ਕਾਰਵਾਈ ਕਰਨ ਦੀ ਗੱਲ ਆਖੀ ਹੈ। ਮ੍ਰਿਤਕ ਦੇ ਪਰਿਵਾਰ ਅਤੇ ਸਾਥੀਆਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਫਿਲਹਾਲ ਦੇਖਣਾ ਹੋਵੇਗਾ ਕਿ Police ਦੋਸ਼ੀਆਂ ਨੂੰ ਫੜਨ 'ਚ ਕਦੋਂ ਤੱਕ ਸਫਲ ਹੁੰਦੀ ਹੈ। Amritsar ਦੇ ਚੌੜਾ ਬਾਜ਼ਾਰ 'ਚ ਸਥਿਤੀ ਉਸ ਸਮੇਂ ਤਣਾਅਪੂਰਨ ਬਣ ਗਈ ਜਦੋਂ ਦੋ ਧੜੇ ਆਪਸ ਵਿੱਚ ਭਿੜ ਗਏ। ਸਥਾਨਕ ਲੋਕਾਂ ਨੇ ਇਲਜ਼ਾਮ ਲਗਾਏ ਨੇ ਕਿ ਢਬਈ ਮਹੱਲੇ ਦੇ ਕੁਝ ਸ਼ਰਾਰਤੀ ਅਨਸਰਾਂ ਨੇ ਬਦਮਾਸ਼ੀ ਕਰਦੇ ਹੋਏ ਇੱਟਾਂ ਬੋਤਲਾਂ ਚਲਾਈਆਂ ਨੇ। ਇਸ ਮਾਮਲੇ 'ਚ ਦੂਜੇ ਧੜੇ ਦੀ ਕੋਈ ਪ੍ਰਤੀਕਿਰਿਆ ਨਹੀਂ ਆਈ ਹੈ। Police ਨੇ ਇਸ ਮਾਮਲੇ ਨੂੰ ਮਾਮੂਲੀ ਝਗੜਾ ਦੱਸ ਸੁਲਝਾਉਣ ਦੀ ਗੱਲ ਆਖੀ ਹੈ। ਦੱਸ ਦਈਏ ਕਿ ਇਸ ਝਗੜੇ ਦੌਰਾਨ ਕਿਸੇ ਦੇ ਜ਼ਖਮੀ ਹੋਣ ਦੀ ਖਬਰ ਨਹੀਂ ਹੈ, ਪਰ ਲੋਕਾਂ ਦਾ ਕਾਫੀ ਨੁਕਸਾਨ ਹੋਇਆ ਹੈ। ਅੱਜ ਦੇ ਇਸ ਖਾਸ ਬੁਲੇਟਿਨ ਵਿੱਚ ਬਸ ਇੰਨਾ ਹੀ। ਦੇਸ਼ ਦੀਆਂ ਹੋਰ ਤਾਜ਼ਾ ਖਬਰਾਂ ਲਈ ਦੇਖਦੇ ਰਹੋ Jagbani ਟੀਵੀ।